ਆਪਣੇ ਪਿੰਡ ਦੀ ਸੜਕ 18 ਫੁੱਟ ਕਰਵਾਈ। ਸਾਰੇ ਕਹਿਣ ਲੱਗ ਗਏ, ਅੱਛਾ ਜੀ, ਇਹ ਕੀ ਹੋਇਆ ਜੀ ਆਪਣੇ ਪਿੰਡ ਦੀ? ਮੈਂ ਕਿਹਾ, ਇੱਕ ਲੀਡਰ ਦੀ ਕਾਰਗੁਜ਼ਾਰੀ ਉੱਥੋਂ ਪਤਾ ਲੱਗਦੀ ਹੈ ਕਿ ਉਹ ਆਪਣੇ ਪਿੰਡ 'ਚ ਕਿਵੇਂ ਦਾ ਕੰਮ ਕਰਦਾ ਹੈ। ਪਹਿਲਾਂ ਘਰ ਤੋਂ ਸ਼ੁਰੂ ਕਰ। ਤੇ ਅੱਜ ਫਿਰ ਅੱਜ ਉਹਨਾਂ ਸਾਰਿਆਂ ਲੋਕਾਂ ਨੂੰ ਜਵਾਬ ਹੈ। ਅੱਜ ਸਾਡੇ ਇਲਾਕੇ ਦੇ 100 ਪਿੰਡਾਂ ਦੀਆਂ ਸੜਕਾਂ 18 ਫੁੱਟ ਹੋ ਰਹੀਆਂ, ਕੁੱਲ ਲੰਬਾਈ 127 ਕਿਲੋਮੀਟਰ ਹੈ। 127 ਕਿਲੋਮੀਟਰ, 127 ਕਿਲੋਮੀਟਰ ਦਾ ਭਾਵ ਹੈ ਕਿ ਤੁਸੀਂ ਚੰਡੀਗੜ੍ਹ ਤੋਂ ਵੀ ਅੱਗੇ ਅੰਬਾਲੇ ਤੱਕ ਹਾਈਵੇ ਬਣਾ ਲਓ। ਹੁਣ ਆਹ ਵਾਲੀ ਸੜਕ ਆਪਾਂ ਦੱਸਤੀ ਤੁਹਾਨੂੰ। ਇਸ ਤੋਂ ਬਾਅਦ ਮੈਂ ਭਬੌਰ ਸਾਹਿਬ ਤੋਂ ਸ਼ੁਰੂ ਕਰਾਂ। ਭਬੌਰ ਸਾਹਿਬ ਤੋਂ ਜਿਹੜੀ ਸੜਕ ਉੱਤੇ ਨੂੰ ਜਾਂਦੀ ਹੈ, ਬਾਸ, ਸਵਾਮੀਪੁਰ, ਖਿੰਗੜੀ, ਹਿੰਗਵੜੀ, ਖੇੜਾ ਬਾਗ, ਉਹ 18 ਫੁੱਟ। ਫਿਰ ਜਿਹੜੀ ਸੜਕ ਜਲਸਾ ਮਾਤਾ ਮੰਦਿਰ ਤੋਂ ਜਿਹੜੇ ਸਾਡੇ ਪਿੰਡ ਨੇ ਹੰਬੇਵਾਲ, ਨਿੱਕੂ ਨੰਗਲ, ਟੁਕਲੀ, ਮੇਘਪੁਰ, ਮਾਨਕਪੁਰ ਮੇਨ ਰੋਡ, ਉਹ 18 ਫੁੱਟ। ਫਿਰ ਸਾਡੇ ਜਿਹੜੇ ਪਿੰਡ ਨੇ ਭਨੂਪਲੀ ਤੋਂ ਜਿੰਦਵੜੀ, ਸੌਰੀ ਨੰਗਲੀ, ਜਿੰਦਵੜੀ, 10 ਗਰਾਈ 18 ਫੁੱਟ। ਭੂਤ ਮਾਜਰੇ ਦੀ ਫੀਰਨੀ 18 ਫੁੱਟ। ਫਿਰ 10 ਗਰਾਈ ਤੋਂ ਅੱਗੇ ਬੈਠੇ ਆ ਸਾਡੇ ਮਹਿਣ ਵਾਲੇ, ਖਮੇੜੇ ਵਾਲੇ, ਮਹਿਣ ਤੱਕ 18 ਫੁੱਟ। ਫਿਰ ਮਹਿਣ ਤੋਂ ਖਮੇੜੇ 18 ਫੁੱਟ। ਫਿਰ ਖਮੇੜੇ ਤੋਂ ਮਹਿਰੋਲੀ ਤੇ ਜਿਹੜੀ ਗੜ੍ਹਸ਼ੰਕਰ ਰੋਡ ਹੈ ਉਹ 18 ਫੁੱਟ। ਇਹ ਹੋ ਰਿਹਾ। ਫਿਰ ਏਦਾਂ ਹੀ ਇਕੱਲਾ ਇੱਧਰ ਨਹੀਂ, ਮੇਨ ਰੋਡ ਤੋਂ ਜਾਂਦਲਾ 18 ਫੁੱਟ। ਫਿਰ ਪਾਰ ਦਰਿਆ ਦੇ ਪਾਰ ਗੋਲਡੀ ਤੋਂ ਲੈ ਕੇ ਐਲਗਰਾਂ ਤੱਕ ਜਿੰਨੇ ਪਿੰਡ ਹੈ, ਗੋਲਨੀ, ਪਲਾਸੀ, ਸਿੰਘਪੁਰ, ਭਨਾਮ, ਭਲਾਨ, ਤਰਫ ਮਜਾਰੀ, ਐਲਗਰਾਂ, ਉਹ 18 ਫੁੱਟ। ਫਿਰ ਛੋਟੇ ਆਲ ਤੋਂ ਸਹਿਜੋਵਾਲ ਵਾਇਆ ਮਹਿਰਮਾ, ਹਾਜੀਪੁਰ, ਉਹ 18 ਫੁੱਟ। ਏਦਾਂ ਹੀ ਮੇਨ ਰੋਡ ਤੋਂ ਲੈ ਕੇ ਨੈਣਾ ਦੇਵੀ ਮੇਨ ਰੋਡ ਤੋਂ ਲੈ ਕੇ ਬਣੀ, ਉਹ 18 ਫੁੱਟ। ਫਿਰ ਕੱਲ ਅਸੀਂ ਰੱਖਿਆ ਨੀਂਹ ਪੱਥਰ ਆ ਬਡਲ ਵਾਲੇ ਬੈਠੇ, ਮੇਨ ਰੋਡ ਤੋਂ ਲੈ ਕੇ ਬਡਲ ਤੱਕ 18 ਫੁੱਟ। ਫਿਰ ਉਧਰ ਵਾਲੇ ਪਾਸੇ ਸਰਸਾ ਨੰਗਲ ਤੋਂ ਲੈ ਕੇ ਮਾਜਰੀ, ਆਲੋਵਾਲ, ਵਾਨਕੋਟ, ਕੋਟਬਾਲਾ, ਹਿੰਮਤਪੁਰ, ਕੀਮਤਪੁਰ, ਖਰੋਟਾ, ਬਰਾ ਪਿੰਡ, ਉਹ 18 ਫੁੱਟ। ਸਾਰਾ ਚੰਗਲ 18 ਫੁੱਟ। ਤਾਰਾਪੁਰ ਤੋਂ ਲੈ ਕੇ ਸਮਲਾਹ ਤੱਕ 18 ਫੁੱਟ। ਫਿਰ ਸਮਲਾਹ ਤੋਂ ਲੈ ਕੇ ਮੱਸੇਵਾਲ ਜਿੰਨੇ ਪਿੰਡ ਹੈ, ਵਾਇਆ ਪਹਾੜਪੁਰ, ਉੱਪਰਲਾ ਡੋਡੋਵਾਲ, ਬਲੌਲੀ, ਚੀਕਣਾ, ਮਝੇੜ, ਉਹ 18 ਫੁੱਟ। ਫਿਰ ਕੋਟਲਾ ਤੋਂ ਸਮਲਾਹ 18 ਫੁੱਟ। 127 ਕਿਲੋਮੀਟਰ। ਪੂਰੇ ਪੰਜਾਬ ਸਭ ਤੋਂ ਵੱਧ ਸੜਕ ਜੇ ਮਿਹਨਤ।